ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਣਾ ਚੈਨਲ Rana Sandhu yaar punjabi, ਆਪਣਾ ਚੈਨਲ ਦੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਚਰਚਾ ਕਰਦੇ ਰਹਿੰਦੇ ਆ। ਤੇ ਅੱਜ ਆਪਣਾ ਮੁੱਦਾ ਵੀ ਜਿਹੜਾ ਸਭਰਾ ਹਰੀਕੇ ਬੰਨ ਜਿਹੜਾ ਹੈਡ ਆ, ਉੱਤੇ ਪ੍ਰੋਬਲਮ ਬੜੀ ਬੜੀ, ਸਭਰਾ ਬੰਨ ਟੁੱਟਣ ਤੇ ਆਇਆ ਵਾ, ਤਰੇੜਾਂ ਪਈਆਂ। ਇਸ ਬਾਰੇ ਆਪਣੇ ਵੀਰ ਦੋ ਤਿੰਨ ਭਰਾ ਆਪਣੇ ਜਾਣਕਾਰੀ ਦੇਣਗੇ, ਪਿੰਦਰ ਤੂਤ ਮੰਗਾਲਾ, ਪਿੰਦਰ ਸਭਰਾ ਤੇ ਬਾਕੀ ਗੋਪੀ ਪੱਟੀ ਵਾਲੇ, ਇਹਨਾਂ ਬਾਰੇ ਜਾਣ ਤੇ ਬਾਜ ਸਭਰਾ ਬਾਰੇ ਆਪਾਂ ਜਾਣਕਾਰੀ ਲਵਾਂਗੇ।
ਬਾਜਸੁਰਾ।
ਕਿੰਨੀ ਕੁ ਪ੍ਰੋਬਲਮ, ਕਿੰਨੀ ਕੁ ਮੁਸੀਬਤ, ਦੱਸੋ ਵੀਰ ਜੀ ਪਿੰਦਰ ਸਭਰਾ ਜੀ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ?
ਬਾਕੀ ਵੀਰ, ਗੁਰੂ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ ਕਿ ਮਹਾਂਪੁਰਸ਼ ਇੱਥੇ ਹੀ ਰੱਬੀ, ਤੇ ਜਦੋਂ ਮਾੜੀ ਜਿਹੀ ਤੇੜ ਪਈ ਆ ਤੇ ਉਸੇ ਵੇਲੇ ਸੰਗਤ ਨੇ ਸਹਿਯੋਗ ਦਿੱਤਾ ਵੱਡਾ। ਇੱਕਦਮ ਸਾਰੇ ਇਲਾਕੇ ਦੀ ਸੰਗਤ ਇਕੱਠੀ ਹੋ ਜਾਂਦੀ ਆ ਤੇ ਮਹਾਰਾਜ ਨੇ ਬਚਾਅ ਕਰਾਤਾ ਵਾ। ਚਲੋ ਪਾਣੀ ਅੱਗੇ ਨਾਲੋਂ ਥੋੜ੍ਹਾ ਜਿਹਾ ਘੱਟ ਹੋਇਆ ਵਾ। ਇੱਕ ਮੇਰੇ ਵੀਰ ਗਲਤ ਅਫਵਾਹ ਕੋਈ ਨਾ ਪਾਓ, ਜਿਹੜਾ ਕੋਈ ਚੈਨਲ ਤੇ ਸੱਚੀ ਗੱਲ ਦੱਸਿਆ ਕਰੋ, ਕਿਉਂਕਿ ਸੰਗਤ ਕਈ ਬਜ਼ੁਰਗ ਵੀ ਆ, ਡਰ ਜਾਂਦੇ ਆ ਮੁੜ ਕੇ ਇੱਕਦਮ।
ਹਾਂਜੀ।
ਤੇ ਬਾਕੀ ਬਹੁਤ ਜ਼ਿਆਦਾ ਸੰਗਤ ਦਾ ਸਹਿਯੋਗ ਮਿਲਿਆ, ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੀ ਏਡੀ ਏਡੀ ਦੂਰੋਂ ਸੰਗਤ ਆਈ ਆ। ਤੇ ਬਾਕੀ ਜਿਹੜਾ ਵੀ ਕੋਈ ਚੀਜ਼ ਵੰਡਣ ਆਉਂਦਾ, ਉਹ ਇਹਨਾਂ ਨੂੰ ਚੀਜ਼ ਲੈਣ ਦਿਓ ਜਿਨ੍ਹਾਂ ਦਾ ਹੱਕ ਬਣਦਾ ਵਾ।
ਹੂੰ ਠੀਕ ਆ।
ਕੁਦਰਤੀ ਆਫਤ ਤੋਂ ਹਮੇਸ਼ਾ ਡਰਨਾ ਚਾਹੀਦਾ ਵਾ। ਬਾਕੀ ਮੇਰੇ ਵੀਰ ਬਾਜ ਕੁਝ ਦੱਸਣਗੇ ਵੀਰ ਹੋਣੀ।
ਹਾਂਜੀ ਬਾਜ ਵੀ ਦੱਸੋ ਤੁਸੀਂ ਥੋੜ੍ਹਾ ਬਹੁਤਾ ਦੱਸੋ ਵੀ।
ਹਾਂਜੀ, ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆਪਣੇ ਜਿਹੜਾ ਤੇਰਾਂ ਤਰੀਕ ਤੋਂ ਪਾਣੀ ਚੜ੍ਹਨਾ ਸ਼ੁਰੂ ਹੋਇਆ, ਸੋਲਾਂ ਤਰੀਕ ਤੋਂ ਇੱਥੇ ਢਾਹ ਲੱਗਣੀ ਸ਼ੁਰੂ ਹੋਈ ਸੀ ਜਿਹੜੀ ਸਭਰਾ ਬੰਨ੍ਹ ਤੇ ਘੜੁੰਮਾ ਤੋਂ ਲੈ ਕੇ ਇੱਥੋਂ ਤੱਕ ਥਾਂ ਥਾਂ ਤੇ ਜਿੱਥੇ ਜਿੱਥੇ ਵੀ ਲੋੜ ਪਈ ਉੱਥੇ ਸੇਵਾ ਜਿਹੜੀ ਉਹ ਸੰਪਰਦਾਇ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਸੰਪਰਦਾਇ ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲੇ, ਬਾਬੇ ਬਿਧੀ ਚੰਦ ਸੀਨਾ ਵਾਲੇ, ਇਹ ਸਾਰਿਆਂ ਨੇ ਜਿਹੜੀ ਇਹ ਵੱਡੀਆਂ ਸੇਵਾਵਾਂ ਇੱਥੇ ਸਾਨੂੰ ਦੇ ਕੇ ਤੇ ਸਾਨੂੰ ਜਿਹੜਾ ਉਹ ਇੱਕ ਹਿਸਾਬ ਦਾ ਹਾਲੇ ਤੱਕ ਡੁੱਬਣੋਂ ਬਚਾਇਆ ਜੀ।
ਜੀ। ਹਾਂਜੀ
ਉਹਦੇ ਵਿੱਚ ਇਹ ਆ ਕਿ ਅਸੀਂ ਸੰਗਤਾਂ ਨੂੰ ਹੋਰ ਵੀ ਅਪੀਲ ਕਰਦੇ ਹਾਂ, ਜਿੱਥੇ ਜਿੱਥੇ ਵੀ ਕੋਈ ਸੁਣਦਾ ਹੋਵੇ ਵੀ ਜਿਹੜੀ ਤੋੜਿਆਂ ਦੀ ਸੇਵਾ ਸਾਨੂੰ ਭਰਿਆਂ ਦੀ ਇਸ ਵੇਲੇ ਜ਼ਰੂਰਤ ਆ, ਉਹ ਵੱਧ ਤੋਂ ਵੱਧ ਜਿੰਨੇ ਵੀ ਲਿਆ ਸਕਣ ਉਹ ਲਿਆਉਣ। ਕੱਲ੍ਹ ਜਿਹੜਾ ਇੱਥੇ ਆ ਗੁਰਦੁਆਰਾ ਜਿਹੜਾ ਇੱਥੇ ਪਾਡਿਆਂ ਵਾਲਾ, ਇਹਨਾਂ ਦੇ ਲਾਗੇ ਘੁੱਲੇ ਵਾਲਾ ਇਹ ਪੈਂਦਾ ਏਰੀਆ, ਇੱਥੇ ਜਿਹੜੀ ਸਭ ਤੋਂ ਖਤਰਨਾਕ ਢਾਹ ਲੱਗੀ ਸੀ, ਉਹ ਮੌਕੇ ਦੇ ਉੱਤੇ ਆਪਣੇ ਜਿਹੜਾ ਸਾਰੀ ਸੇਵਾ ਸੰਗਤ, ਉਹ ਪ੍ਰਸ਼ਾਸਨ, ਜਿਹੜੇ ਮੰਤਰੀ ਸਾਹਿਬ ਸਾਡੇ ਲਾਲਜੀਤ ਸਿੰਘ ਭੁੱਲਰ, ਉਹ ਵੀ ਮੌਕੇ 'ਤੇ ਹੀ।
ਹਾਂਜੀ
ਅਚਾਨਕ ਜਿਹੜਾ ਕੋਈ ਕੰਮ ਬਣਦਾ ਉਦੋਂ ਕਦੀ ਸੰਗਤਾਂ ਜੁੜਨ ਤੇ ਤਾਂ ਹੀ ਜਿਹੜਾ ਉਹਨੂੰ ਸਾਂਭਿਆ ਜਾ ਸਕਦਾ।
ਸਾਂਭਿਆ ਜਾ ਸਕਦਾ।
ਜੇ ਸੰਗਤ ਨਾ ਹੋਵੇ, ਸੰਗਤ ਸਭ ਤੋਂ ਵੱਡੀ ਹੁੰਦੀ ਆ, ਤੇ ਫੇਰ ਜਿਹੜਾ ਸਥਿਤੀ ਕੰਟਰੋਲ ਕਰਨੀ ਜਿਹੜੀ ਉਹ ਔਖੀ ਆ। ਇਸ ਕਰਕੇ ਸੰਗਤ ਦਾ, ਪ੍ਰਸ਼ਾਸਨ ਦਾ, ਮੰਤਰੀ ਸਾਹਿਬ ਦਾ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਮੌਕੇ 'ਤੇ ਸਾਰੀਆਂ ਸੇਵਾਵਾਂ ਦੇ ਕੇ ਤੇ ਸਾਨੂੰ ਜਿਹੜਾ ਉਹ ਡੁੱਬਣ ਤੋਂ ਬਚਾਇਆ। ਬਾਕੀ ਜਿਹੜਾ ਸੇਵਾਵਾਂ ਰਾਸ਼ਨ ਪਾਣੀ ਦੀਆਂ ਆਉਂਦੀਆਂ, ਉਹਨਾਂ ਨੂੰ ਅਜੇ ਬੇਨਤੀ ਆ ਕਿ ਅਜੇ ਥੋੜ੍ਹਾ ਥੋੜ੍ਹਾ ਜਿਹੜਾ ਉਹ ਸਲੋ ਸਲੋ ਰਾਸ਼ਨ ਲਿਆਉਣ, ਜਿਹੜੇ ਲਿਆਉਣ ਉਹ ਉੱਥੇ ਪਹੁੰਚਾਉਣ ਜਿੱਥੇ ਸੱਚੀ ਲੋੜ ਆ। ਜਿਹੜਾ ਫਾਲਤੂ ਦੇ ਲੋਕ ਇੱਥੇ ਆ ਕੇ ਲੜਾਈਆਂ ਕਰਦੇ ਆ, ਕੱਲ੍ਹ ਇੱਥੇ ਮਾੜਾ ਮੋਟ ਗੁਰਦੁਆਰੇ ਤਰਪਾਲਾਂ ਤੋਂ ਹੀ ਕੋਈ ਵਾਧਾ ਘਾਟਾ ਕਰੀ ਜਾਂਦੇ ਸੀ, ਉਹਨਾਂ ਨੂੰ ਬੇਨਤੀ ਆ ਵੀ ਜਿਹੜਾ ਉਹ ਆਪਣਾ ਇਹੋ ਜਿਹਾ ਕੰਮ ਨਾ ਕਰਨ। ਤੇ ਜਿਹੜੇ ਸੇਵਾਵਾਂ ਵਾਲੇ ਲੋਕ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਥੋੜ੍ਹਾ ਪੰਦਰਾਂ ਵੀਹ ਦਿਨ ਰੁਕ ਕੇ ਥੋੜ੍ਹਾ ਸ਼ਾਂਤੀ ਹੋ ਜੇ ਤੇ ਫੇਰ ਇੱਥੇ ਆਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਰ ਆਉਣ ਦੀ ਕਿਰਪਾਲਤਾ ਕਰਨ।
ਬੜੀ ਵਧੀਆ ਬਾ
ਜਦੋਂ ਵੀਰ ਕੋਈ ਵੀ ਰਾਸ਼ਨ ਲੈ ਕੇ ਆਉਂਦਾ ਨਾ, ਉੱਥੇ ਪਿੰਡ ਦਾ ਏਕਾ ਕਰਕੇ ਸਮਾਨ ਲਿਆ ਕਰੋ, ਉੱਥੇ ਪਿੰਡ ਦਾ ਤੁਹਾਡਾ ਨਾਂ ਬਣੂਗਾ।
ਹੂੰ ਹੂੰ
ਵੀ ਵੇਖ ਲਓ ਕਿੱਡਾ ਵਧੀਆ ਪਿੰਡ ਆ, ਵੀ ਉਹ ਉਹਨਾਂ ਨੂੰ ਸਮਾਨ ਦਵਾਉਣ ਡਿਆ ਵੀ ਜਿੰਨਾ ਜਿੰਨਾ ਦਾ ਵਿਚਾਰਿਆਂ ਦਾ ਵੀ ਪਾਣੀ ਆਇਆ। ਚਲੋ ਹੁਣ ਆਖਦਾ ਵੀ ਪਾਣੀ ਆ ਵੀ ਸੇਮ ਆਈ ਆ, ਤੇ ਇੱਥੋਂ ਪਿੰਡ ਦਾ ਨਾਂ ਉੱਚਾ ਹੁੰਦਾ ਵਾ।
ਹੂੰ
ਤੇ ਜੇ ਆਪਣੇ ਪਿੰਡਾਂ ਦਾ ਏਕਾ ਵਾ ਨਾ ਵੀਹਾਂ ਦਾ, ਤੇ ਉਸੇ ਵੇਲੇ ਅੱਧੇ ਫੋਨ ਤੇ ਭੱਜੀ ਆਉਂਦੇ। ਆਪਾਂ ਇਹੋ ਜਿਹਾ ਵਿਸ਼ਵਾਸ ਬਣਾਈਏ, ਅਵਲ ਤੇ ਲੋੜ ਪਵੇ ਨਾ, ਜੇ ਲੋੜ ਪਵੇ ਤੇ ਅੱਧੇ ਪੰਦਰਾਂ ਮਿੰਟਾਂ 'ਚ ਸਾਰੀ ਸੰਗਤ ਇਕੱਠੀ ਹੋ ਗਈ ਸੀ। ਉਸੇ ਵੇਲੇ ਮੰਤਰੀ ਸਾਹਿਬ ਪਹੁੰਚ ਗਏ ਸੀ, ਉਸੇ ਵੇਲੇ ਮਹਾਂਪੁਰਸ਼ ਪਹੁੰਚ ਗਏ ਸਾਰੇ, ਉਸੇ ਵੇਲੇ ਸਾਰੇ ਪਿੰਡਾਂ ਦੇ ਸੰਗਤ ਪਹੁੰਚ ਗਈ, ਸਾਰੇ ਪਿੰਡਾਂ ਦੀ ਪੰਦਰਾਂ ਮਿੰਟਾਂ 'ਚ।
ਵੇਲਾ ਸਾਂਭ ਲਿਆ ਨਾ।
ਤੇ ਰਾਤ ਦੋ ਵਜੇ ਤਾਈਂ ਸੇਵਾ ਚੱਲਦੀ ਰਹੀ ਆ। ਇਸ ਤਰ੍ਹਾਂ ਹੀ ਆਪਾਂ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਈਏ। ਬਾਕੀ ਮੁਸੀਬਤ ਪੈਣ ਲੱਗਿਆ ਕੋਈ ਪਤਾ ਨਹੀਂ ਲੱਗਦਾ ਹੁੰਦਾ, ਪਤਾ ਨਹੀਂ ਕਿਹਦੇ ਵੇਲੇ ਆ। ਇੱਕ ਜੇ ਬੰਦਾ ਮੁਸੀਬਤ ਵੇਲੇ ਉਹ ਹੱਸਣਾ ਨਹੀਂ, ਰੋਣ ਵਰਗਾ ਮੂੰਹ ਹੀ ਬਣਾ ਸਕਦਾ ਵਾ। ਇਹ ਨਹੀਂ ਵੀ ਜ਼ਰੂਰੀ ਚੀਜ਼ਾਂ 'ਚ ਜ਼ਿੰਮੇਵਾਰੀ ਵੀ ਕੋਈ ਚੀਜ਼ ਹੁੰਦੀ ਆ। ਜਿਵੇਂ ਹੁਣ ਇਹ ਕੱਲ੍ਹ ਨੂੰ ਕਿਸੇ ਨੇ ਆਖ ਦੇਣਾ ਵੀ ਇੱਥੇ ਵਿਹਲੇ ਬੈਠੇ, ਅਸੀਂ ਇੱਥੇ ਰਾਹ ਜਾਮ ਪਾਸ ਹੋ ਗਿਆ ਸੀ, ਇੱਕਦਮ ਟਰਾਲੇ ਆਉਣ ਵੜ ਗਏ। ਹੁਣ ਸਾਰੀ ਸੰਗਤ ਇੱਥੇ ਪੰਜ ਸੱਤ ਬੰਦੇ ਭਾਏ ਆ ਵੀ ਹੁਣ ਰਾਹ ਆਪਾਂ ਚੱਲਦਾ ਰੱਖਣਾ ਵਾ,
ਸਾਰਾ ਖਲਾਇਆ ਜੀ ਰੋਡ, ਖਾਲੀ ਕਰਾਇਆ ਰੋਡ।
ਆਹੋ, ਰਾਹ ਦਾ ਹੁੰਦਾ।
ਕਿਉਂਕਿ ਮੋਗੇ ਵੱਲੋਂ ਟਰਾਲੇ ਆਉਣ ਡਏ ਆ,
ਹੂੰ
ਦੂਰ ਦੂਰ ਤੋਂ।
ਕੋਟੀ ਸਿੱਖਾਂ ਤੋਂ ਟਰਾਲੇ ਲੱਦੇ ਬੋਰੀਆਂ ਦੇ ਆਉਣ ਡਏ ਆ। ਜੇ ਉਹਨਾਂ ਨੂੰ ਵਿਚਾਰਿਆਂ ਨੂੰ ਅੱਜ ਨਾ ਵੇੜੇ ਨਾ ਮੋੜਿਆ, ਕੱਲ੍ਹ ਨੂੰ ਕਿਵੇਂ ਆਉਣਗੇ ਉਹ? ਤੇ ਅਸੀਂ ਪਾਸੇ ਵਾਲੇ ਵੀਰਾਂ ਨੂੰ ਆਨੇ ਆ ਵੀ ਜਿਹੜੇ ਤੋੜੇ ਭਰੇ ਆ ਨਾ ਪਿੰਡਾਂ 'ਚ, ਉਹ ਜ਼ਰੂਰੀ ਲੈ ਕੇ ਪਹੁੰਚੋ।
ਇਹ ਗੱਲ ਹੈ।
ਤੇ ਇੱਕ ਮੇਰੇ ਵੀਰ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਵਾ, ਅਸੀਂ ਉਹਨੂੰ ਅਜੇ ਵੀ ਬੇਨਤੀ ਕਰਦੇ ਹਾਂ, ਅਜੇ ਵੀ ਮੋਟਰਸਾਈਕਲ ਦੇ ਦੇ ਸਾਨੂੰ, ਕੈਮਰਿਆਂ 'ਚ ਆ ਗਿਆ ਵਾ।
ਠੀਕ ਹੈ।
ਇੱਕ ਜਿਹੜਾ ਪੰਜ ਰੇਹੜੀਆਂ ਕੱਲ੍ਹ ਅਸੀਂ ਤੋੜਿਆ ਖਾਲੀ ਦੀਆਂ, ਉਹਨਾਂ ਭਰੀਆਂ ਸੀ ਤੜਕੇ ਆ ਕੇ, ਉਹਨਾਂ ਨੂੰ ਹੀ ਫੜਿਆ ਸੀ, ਪਰ ਉਹ ਕੱਲ੍ਹ ਤਰਲਾ ਮਿੰਤ ਨਾਲ ਛੁੱਟ ਗਏ ਆ।
ਹੂੰ ਅੱਛਾ,
ਤੇ ਇਹੋ ਹਿਸਾਬ ਨਾਲ ਜੇ ਤੋੜੇ ਨਾ ਹੁੰਦੇ ਤੇ ਤੋੜੇ ਲੱਗਣੇ ਕਿੱਥੇ?
ਉਹਨੇ ਤਾਂ ਕਰਨੀ।
ਠੀਕ ਆ।
ਬਾਕੀ ਆ ਭਾਜੀ ਹੁਣੀ ਤੂਤਾਂ ਤੋਂ ਦੱਸਣਗੇ।
ਹਾਂ ਪਿੰਦਰ ਸਭਰਾਜ, ਦੱਸੋ, ਬੜੇ ਜਾਣਕਾਰੀ ਵਾਧਾ ਪਾਓ ਕਿ ਤੁਸੀਂ ਕਿੰਨਾ ਚਿਰ ਤੋਂ ਸੇਵਾ ਚ ਆ ਰਹੇ ਹੋ?
ਮੈਨੂੰ ਦਸ ਗਿਆਰਾਂ ਦਿਨ ਹੋ ਗਏ ਵੀਰ ਜੀ।
ਅੱਛਾ, ਤੇ ਦਸ ਗਿਆਰਾਂ ਦਿਨ ਟਰੈਕਟਰ ਟਰਾਲੀਆਂ ਵੀ ਆ ਰਹੀਆਂ ਪਿੰਡਾਂ ਤੋਂ?
ਹਾਂਜੀ ਹਾਂਜੀ, ਮਹਾਰਾਜ ਕਿਰਪਾ ਕਰੇ, ਕੰਟਰੋਲ ਹੋ ਗਿਆ।
ਠੀਕ ਆ।
ਤੇ ਇੱਕ ਆ ਸੇਮ ਦਾ ਸੇਮ ਇੱਧਰ ਆ।
ਆ ਸੇਮ ਆਈ ਆ ਚਲੋ ਨਾਲ ਨਾਲ, ਤੇ ਇਹਨਾਂ ਵੀਰਾਂ ਨੂੰ ਵੀ ਆਨੇ ਵੀ ਚਲੋ ਜਿੱਥੇ ਪਾਣੀ ਖਲੋਤਾ ਉਹਨੂੰ ਸਪਰੇਅ ਜ਼ਰੂਰੀ ਝੋਨੇ ਨੂੰ ਕਰਾ ਦਿਓ,
ਅੱਛਾ ਜੀ।
ਹੂੰ।
ਚਲੋ ਬਾਜੂਗਾ ਝੋਨਾ। ਕਿਉਂਕਿ ਜਿੱਥੇ ਪਾਣੀ ਖਲੋਤਾ ਉੱਥੇ ਪੱਤਾ ਵਲੇਟ ਇੱਕਦਮ ਧੁੱਪ ਜਿੱਦੋਂ ਲੱਗੀ ਨਾ, ਕੱਲ੍ਹ ਨੂੰ ਧੁੱਪ ਲੱਗ ਜਾਣੀ ਆ, ਅੱਜ ਦੀ ਦਿਹਾੜੀ ਮੀਂਹ ਆ, ਤੇ ਕੱਲ੍ਹ ਨੂੰ ਇੱਕਦਮ ਮੁੜ ਕੇ ਤ- ਪੱਤਾ ਵਲੇਟ ਪੈਣੀ ਆ।
ਪੱਤਾ ਲਪੇਟ ਬਿਮਾਰੀ ਬਹੁਤ ਪੈ ਜਾਂਦੀ ਆ ਸਭ ਕੁਝ।
ਇੱਕ ਵਾਰੀ ਸਪਰੇਅ ਲਾਗੇ ਲਾਗੇ ਜ਼ਰੂਰ ਕਰਾ ਦਿਓ।
ਸਪਰੇਅ ਦੀ ਦਵਾਈ ਦੀ ਪੈਣੀ ਲੋੜ।
ਬੜੀ
ਤੇ ਬਾਕੀ ਜਿਹੜਾ ਝੋਨਾ ਵਿੱਚ ਵੀ ਬਚਿਆ ਵਾ ਨਾ ਅੰਦਰ ਬੰਨਾਂ ਦੇ, ਜਿਹੜਾ ਉੱਚਾ ਝੋਨਾ ਵਾ ਉਹਨੂੰ ਵੀ, ਜਿਹੜਾ ਨਿੱਕਾ ਵਾ ਬਾਸਮਤੀ, ਉਹਨੂੰ ਬਾਰਾਂ ਤਰੇਹਠ ਦਵਾਈ ਪਾ ਦਿਓ, ਗਾਲੀ ਦਵਾਈ ਹੁੰਦੀ ਆ।
ਹੂੰ
ਤੇ ਜਿਹੜਾ ਬਚਿਆ ਵਾ ਉਹਨੂੰ ਸਪਰੇਅ ਕਰਾ ਦਿਓ, ਚਲੋ ਉਹ ਤੇ ਬਚੂਗਾ।
ਹੂੰ ਇਹ ਵੀ ਗੱਲ ਹੈ।
ਹਾਂਜੀ।
ਵੀ ਜਿਹੜਾ ਝੋਨਾ ਨੰਗਾ ਹੋਇਆ ਵਾ ਉਹਨੂੰ ਸਪਰੇਅ ਜ਼ਰੂਰ ਕਰਾਉਣ ਵੀਰ ਮੇਰੇ। ਇੱਕ ਮੈਂ ਸਪਰੇਅ ਵਾਲਿਆਂ ਨੂੰ ਆਨਾ ਵਾ, ਜ਼ਰੂਰੀ ਜਾਇਓ ਯਾਰ, ਇਹਨਾਂ ਕੋਲ ਇਹੋ ਹੀ ਆ, ਜਿਹੜੇ ਜਿੰਨੇ ਵੀ ਕਿੱਲੇ ਬਚੇ ਉਹਨਾਂ ਨੂੰ ਸਪਰੇਅ ਜ਼ਰੂਰ ਕਰਨ ਜਾਇਓ। ਇਹ ਨਾ ਦੂਰ ਕਰਕੇ ਰਹਿਣ ਦਿੰਦੇ ਉਹਨਾਂ ਦੇ ਵਿਚਾਰਿਆਂ ਦੇ, ਜਿਹੜਾ ਬੰਨੋ ਅੱਗੇ ਉਹ ਲਵਾਈ ਵੀ ਜ਼ਿਆਦਾ ਮੰਗਦੇ ਆ, ਤੇ ਉਹਨਾਂ ਦੇ ਸਪਰੇਅ ਜ਼ਰੂਰ ਜਾਇਓ, ਇਹ ਸਭ ਦਾ ਸੇਵਾ ਹੀ ਸਮਝਿਓ।
ਹੂੰ।
ਹੂੰ।
ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ, ਜਿਹੜੇ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਨੇ।
ਹਾਂ, ਉਹ ਵੀ ਸਾਡੇ ਨਾਲ ਆ।
ਅਫਸਰਾਂ ਦਾ ਧੰਨਵਾਦ ਕਰਦੇ ਹਾਂ, ਪਟਵਾਰੀ ਸਾਹਿਬ ਦਾ, ਪਟਵਾਰੀ, ਤਹਿਸੀਲਦਾਰ,
ਅਫਸਰਾਂ ਦਾ ਵੀ ਧੰਨਵਾਦ ਕਰਦੇ, ਜੋ ਤਹਿਸੀਲਦਾਰ, ਐਸਡੀਐਮ,
ਸਾਰਿਆਂ ਦਾ ਜੀ।
ਐਸਡੀਐਮ, ਬਿਜਲੀ ਵਿਭਾਗ ਵਾਲਾ ਰਾਜਵੀਰ ਸਿੰਘ ਐਸਡੀਓ ਉੱਥੇ ਟਾਈਮ ਤੇ ਖਲੋਤਾ ਕੱਲ੍ਹ ਵੀ ਅੱਜ ਵੀ, ਤੇ
ਬਿਜਲੀ ਵਿਭਾਗ ਸਾਰਾ, ਰਾਜਵੀਰ ਰਾਜਵੀਰ ਐਸਡੀਓ ਉੱਥੇ ਆਓ। ਹਾਂ, ਟਾਈਮ ਤੇ ਆ ਜੀ, ਡਿਊਟੀ ਤੇ ਹਾਜ਼ਰ ਨੇ।
ਤੇ
ਐਸਐਚਓ ਮੋੜ ਲਾਲਜੀਤ ਭੁੱਲਰ
ਪੱਟੀ ਮੋੜ।
ਤੇ ਹਾਂ, ਸਹੀ ਗੱਲ।
ਤੇ ਪੀਏ ਦਿਲਬਾਗ ਸਿੰਘ। ਤੇ ਬਾਕੀ ਅਸੀਂ ਮਹਾਂਪੁਰਸ਼ਾਂ ਦਾ ਤੇ ਦੇਣ ਹੀ ਨਹੀਂ ਦੇ ਸਕਦੇ ਵੀ ਜਿੰਨਾ ਮਹੀਨਾ ਹੋ ਗਿਆ।
ਹੋਰ ਸਾਡੇ ਭਰਾ ਇੱਥੇ ਸ਼ਿੰਗਾਰ ਸਿੰਘ ਠੇਕੇਦਾਰ, ਉਹ ਵੀ ਪਹੁੰਚੇ ਨੇ, ਉਹਨਾਂ ਦਾ
ਤੇ ਬੈ ਢੋਲਾ ਲਾ।
ਬਸ ਠੀਕ ਹੈ, ਇੱਥੇ ਇੱਥੇ ਠੀਕ ਹੈ।
ਧੰਨਵਾਦ ਕਰਦੇ ਹਾਂ। ਤਹਿਸੀਲਦਾਰ ਮੈਡਮ ਸਾਰਿਆਂ ਦਾ ਜੋ
ਹੂੰ ਤੇ ਵੀਰ ਜੀ, ਭਿੰਦਰ ਸਭਰਾ ਜੀ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸਹਿਯੋਗ ਦੇ ਰਹੀਆਂ ਵਾ ਸ਼ੁਰੂ ਤੋਂ ਲੈ ਕੇ?
ਸਾਰੀ ਸੰਗਤ ਹੀ ਸਹਿਯੋਗ ਦੇਣ ਡਈ ਆ,
ਸਾਰੀ ਸੰਗਤ।
ਜਥੇਬੰਦੀਆਂ, ਬਾਬਾ ਸੁੱਖਾ ਸਿੰਘ।
ਜਥੇਬੰਦੀਆਂ ਵੀ ਸਾਰੀਆਂ ਸਹਿਯੋਗ ਦੇਣ ਡਈਆਂ, ਸਾਰੇ ਮਹਾਂਪੁਰਸ਼ ਸਹਿਯੋਗ ਦੇਣ ਡਏ ਆ।
ਸਾਰੇ ਦੇਣ ਦੇ ਆ ਜੀ, ਬਾਬੇ ਵੀ, ਮਹਾਂਪੁਰਸ਼ ਵੀ, ਕਿਸਾਨ ਜਥੇਬੰਦੀ, ਕੋਈ ਵੀ ਨਹੀਂ ਜੀ।
ਕੋਈ ਬੰਦਾ ਵੀ ਨਹੀਂ ਘਰੇ ਰਿਹਾ, ਨਾ ਕੋਈ ਦੁਕਾਨਦਾਰ ਘਰੇ ਰਿਹਾ, ਨਾ ਕੋਈ ਵਿਹੜਿਓਂ ਭਰਾ ਘਰੇ ਰਿਹਾ, ਨਾ ਕੋਈ, ਸਾਰੇ ਹੀ ਸਾਨੂੰ ਸਾਥ ਮਿਲਿਆ ਸਾਰੀ ਸੰਗਤ ਦਾ।
ਦੁੱਖ ਦੀ ਘੜੀ ਆ ਜੀ, ਦੁੱਖ ਦੀ ਘੜੀ ਆ ਜੀ।
ਸੁਖਵਿੰਦਰ ਸਭਰਾ ਉਹ ਆਪਦਾ ਵਧੀਆ ਸੇਵਾ ਕਰ ਰਹੇ ਨੇ ਉੱਥੇ।
ਹੂੰ ਬੰਦ ਤੇ ਕਰਨ ਦੇ ਸਾਰੇ ਜਥੇਬੰਦੀਆਂ ਹੀ ਆਈਆਂ ਵੀਰ, ਕੁੱਲ ਹੀ।
ਸਾਰੀਆਂ ਜਥੇਬੰਦੀਆਂ ਇੱਥੇ ਆ ਕੁੱਲ,
ਅਸੀਂ ਧੰਨਵਾਦ ਕਰਦੇ ਪੁਲਿਸ ਪ੍ਰਸ਼ਾਸਨ ਦਾ।
ਕੱਲਾ ਕੱਲਾ ਬੱਚਾ ਬੱਚਾ ਇੱਥੇ ਆਇਆ ਸੇਵਾ ਕਰਨ, ਬਜ਼ੁਰਗ ਸਾਰੇ ਇੱਥੇ ਸੇਵਾ ਕਰਨ ਆਏ ਆ।
ਹਾਂ, ਉਹ ਸਾਰੇ ਵੀਰ ਜੀ ਬਾਜ ਹੋਣੀ ਸਾਰੇ
ਆਰਮੀ ਵਾਲੇ ਵੀ,
ਆਰਮੀ ਵਾਲੇ ਸਾਡੇ ਵੀਰ
ਆਰਮੀ ਵਾਲੇ ਵੀਰ ਵੀ ਲੱਗੇ ਨਾਲ।
ਆਰਮੀ ਵੀ ਫੁੱਲ ਸੇਵਾ ਕਰੀ।
ਉਹ ਰੋਜ਼ਾਨਾ ਹੀ ਬੰਨ ਸਾਰਾ ਚੈੱਕ ਕਰਦੇ, ਕਿਉਂਕਿ ਮੈਨੂੰ ਅੱਠ ਦਿਨ ਹੋ ਗਏ ਉਹਨੂੰ ਵੇਂਦਿਆਂ ਨੂੰ ਜਿੱਦਣ ਦੇ ਆਏ ਆ।
ਸਾਡੇ ਸਾਰੇ
ਹੂੰ
ਉਹਨਾਂ ਕੱਲੇ ਕੱਲੇ ਥੱਲੇ ਜਾਣਾ ਹੁੰਦਾ, ਥੱਲਿਓਂ ਚੈੱਕ ਕਰਕੇ ਆਉਂਦੇ ਸਾਰੇ ਮਾੜੇ।
ਬਹਿ ਜਾ ਉੱਥੇ, ਢੋਲ ਵਾਲਾ। ਹੂੰ
ਹੁਣ ਵੀ ਅਗਨ ਬੋਰਡ ਚੱਲਣ ਡਿਆ ਉਧਰ ਆਰਮੀ।
ਅਗਨ ਬੋਰਡ ਆਇਆ ਜੀ। ਹਾਂ,
ਆਰਮੀ ਵੀ, ਪੰਜਾਬ ਪੁਲਿਸ ਵੀ ਸੇਵਾ ਵਿੱਚ ਵਾਧਾ ਪਾ ਰਹੀ ਹੈ। ਤੇ ਵੀਰ ਜੀ, ਕਿਸਾਨ ਜਥੇਬੰਦੀਆਂ ਵੀ ਡਕੌਂਦਾ ਡਕੌਂਦਾ ਉਗਰਾਹਾਂ ਵਾਲੇ ਵੀ ਆਏ ਸੀ।
ਸਾਰੇ
ਉਧਰ ਦੇ
ਸਾਰੀਆਂ ਜਥੇਬੰਦੀਆਂ ਆਈਆਂ ਵੀਰ ਆਪਾਂ,
ਆਏ, ਸਾਰੀਆਂ ਜਥੇਬੰਦੀਆਂ,
ਠੀਕ।
ਕੋਈ ਜਥੇਬੰਦੀ ਵੀ ਨਹੀਂ ਘਰੇ ਰਹੀ।
ਉਧਰ ਦੇ ਮਾਲਵੇ ਵਾਲੇ।
ਕੋਈ ਨਹੀਂ, ਹੜ੍ਹ ਪੀੜਤ ਵੀ ਸਾਰੇ ਇੱਥੇ,
ਹੜ੍ਹ ਪੀੜਤ ਵੀ ਆਏ ਆ
ਹਾਂ, ਕਟੌਤਾ ਉਧਰ ਦਾ ਮਾਲਵੇ ਦਾ।
ਸਾਰੇ।
ਸਾਰੇ, ਸਾਰੇ ਆਂਦੇ ਤਦੇ ਨਾਂ ਲੈ ਲਈਦੇ ਨਾ
ਹਾਂਜੀ,
ਡਕੌਂਦਾ ਉਗਰਾਹਾਂ ਵਾਲੇ ਜਥੇਬੰਦੀਆਂ।
ਆਪਾਂ, ਕੱਲੇ ਕੱਲੇ ਦਾ ਨਾਂ ਲੈਣ ਨੂੰ।
ਤੇ ਪਿੰਦਰ ਸਭਰਾ ਵੀਰ ਜੀ, ਦੂਜਾ ਆਪਣਾ ਜਥੇਬੰਦੀਆਂ ਵੀ ਆ ਗਈਆਂ, ਸਰਕਾਰ ਨੂੰ ਕਿੰਨਾ ਕੁ ਮਤਲਬ ਮੰਤਰੀ ਸਾਹਿਬ ਵਾਹਵਾ ਵਾਰੀ ਆ ਗਏ, ਮੈਂ ਸੁਣਾ ਮੰਤਰੀ ਸਾਹਿਬ।
ਸਰਕਾਰ ਵੱਲੋਂ ਅੱਜ ਕੈਬਨਿਟ ਦੇ ਵਿੱਚ ਉਹਨਾਂ ਵੀਹ ਹਜ਼ਾਰ ਰੁਪਈਆ ਕਰਤਾ ਵਾ ਜੀ।
ਸਰਕਾਰ ਵੱਲੋਂ ਵੀਰ ਰੇਤਾ ਚੁੱਕਣ ਦਾ ਉਹਨਾਂ ਆਖਤਾ ਵੀ ਰੇਤਾ ਆਪਦੀ ਚੁੱਕ ਸਕਦੇ ਜੀ।
ਹਾਂਜੀ, ਹਾਂ, ਵੀਹ ਹਜ਼ਾਰ ਪ੍ਰਤੀ
ਪੈਲੀ ਵਾਲਿਆਂ ਨੂੰ ਰੇਤਾ ਚੁੱਕਣ ਦਿੱਤੀ ਜਾਵੇ ਜੀ,
ਬਾਕੀ ਉਦਣ ਦੇ ਕਰੇਟ ਮਿਲਣ ਡਏ ਸਾਨੂੰ ਤੇਲ ਟਰੈਕਟਰਾਂ 'ਚ
ਪੂਰੀ ਛੋਟ ਦੇਤੀ ਹੈ।
ਜਿਹਦੀ ਪੈਲੀ ਵਿਚਾਰੇ ਦੀ ਉਹਨੂੰ
ਵੀ
ਜਿਹਦੀ ਜ਼ਮੀਨ ਆ
ਛੋੜ ਦੇ ਦੇ,
ਪ੍ਰਸ਼ਾਸਨ ਪਾਉਣ ਡਿਆ
ਉਹ ਰੇਤਾ ਚੁੱਕ ਸਕਦਾ ਵਾ।
ਉਹ ਰੇਤਾ ਚੁੱਕ ਸਕਦਾ ਜੀ।
ਸਕਦਾ।
ਠੀਕ ਠੀਕ।
ਤੇ ਪੰਚਾਇਤ ਵਾਲੀ ਪੈਲੀ 'ਚ ਪੰਜ ਪੰਜ ਮਰਲੇ ਪਲਾਟ ਦੇਣਗੇ ਉਹਨਾਂ ਨੂੰ ਘਰ ਬਣਾਉਣ ਨੂੰ, ਜਿਹੜੇ ਅੰਦਰ ਘਰ ਆ।
ਹਾਂ,
ਅੱਛਾ, ਅੰਦਰ ਘਰੇ।
ਉਹ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ। ਚਲੋ ਅੱਗੇ ਬਾਕੀ ਮੈਂ ਨਾ ਜਿਹੜਾ ਵੀਰ ਕੋਈ ਬਿਆਨ ਦਿੰਦਾ ਵਾ ਹੈ
ਹੂੰ
ਮਹਾਰਾਜ ਚੜ੍ਹਦੀ ਕਲਾ ਕਰੇ, ਕੰਟਰੋਲ ਹੋ ਗਿਆ ਜੀ।
ਤੇ ਜਿਹੜਾ ਉਹਨਾਂ ਵਿਸ਼ਵਾਸ ਦਵਾਇਆ ਵਾ, ਆਪਾਂ ਤੇ ਵਿਸ਼ਵਾਸ ਤੇ ਚੱਲਣਾ ਵਾ।
ਹਾਂ,
ਬਾਕੀ ਕੋਈ ਸੋਚ ਸਮਝ ਕੇ ਵਿਸ਼ਵਾਸ ਦੇਵੇ, ਜਿਹੜਾ ਕੋਈ ਗਰੰਟੀ ਦਿੰਦਾ ਵਾ ਉਹ ਬਾਅਦ ਚ ਅਸੀਂ ਉਹ ਤੋਂ ਗਰੰਟੀ ਮੰਗਣੀ ਵੀ ਆ।
ਬਸ ਮੰਗਣੀ।
ਮੰਗਣੀ ਵੀ ਆ ਵੀਰੋ।
ਜੇ ਸਰਜੀਤ ਭੁੱਲਰ ਆ ਕੇ ਗਿਆ ਤੇ ਉਹ ਆਪਦਾ ਵਜਨ ਪੂਰਾ ਕਰੂਗਾ।
ਹਾਂ, ਭੁੱਲਰ ਆਇਆ ਸੀ ਇੱਥੇ ਕਲਾਕਾਰ।
ਸਰਜੀਤ ਭੁੱਲਰ ਨੀ ਗਾ ਗਾਇਕ, ਉਹਨੇ
ਸਾਡੇ ਸਾਡੇ ਵੀਰ
ਆਹੋ,
ਆ ਪੈਲੀਆਂ ਨਿੱਕੇ ਜ਼ਿਮੀਂਦਾਰਾਂ ਦੀ ਕਰਾ ਕੇ ਦੇਣੀਆਂ।
ਸਾ
ਹੁਣ ਮਨਕੀਲ ਔਲਖ ਕਹਿ ਦੇਣਾ ਉਹਨੇ ਸੌ ਟਰੈਕਟਰ ਦੇਤਾ ਵਾ, ਆਣ ਗਾਣ ਉਹਨੇ ਪੰਜਾਹ ਪਿੰਡ ਡਾਊਟ ਕਰ ਲਏ, ਸੌ ਟਰੈਕਟਰ ਇੱਕ ਸੂਈ ਦਾ ਨੱਕਾ ਨਹੀਂ ਦਿੱਤਾ ਜਾਂਦਾ।
ਉਹਨੇ ਦਸ ਟਰੈਕਟਰ ਦਿੱਤੇ ਉਧਰ, ਸੌ ਟਰੈਕਟਰ ਦੇ ਦਾ, ਫੇਰ ਉਹਨੇ ਵੰਡਣਾ ਤੇ ਨਾਲ ਇੱਕ ਕਰੋੜ ਰੁਪਈਆ ਜੀ। ਹਾਂ,
ਉਹਨੇ ਸੌ ਟਰੈਕਟਰ ਵੰਡ ਕੇ ਵਿਖਾਏ ਆ।
ਨਹੀਂ ਨਹੀਂ, ਸੌ ਟਰੈਕਟਰ ਵੰਡ ਕੇ ਵਿਖਾਏ, ਨਾਲੇ ਉਹਨੇ ਇੱਕ ਕਰੋੜ ਰੁਪਈਆ ਰਾਸ਼ੀ ਵੀ ਦਿੱਤੀ ਗਈ ਆ ਜੀ ਉਧਰ,
ਰਾਸ਼ੀ ਦਿੱਤੀ ਗਈ। ਹਾਂ,
ਤੇ ਜੇ ਸਲਮਾਨ ਖਾਨ ਆਊਗਾ ਤੇ ਉਹਨੇ ਜਿਹੜੇ ਪਿੰਡ ਡਾਊਟ ਕਰ ਲਏ, ਉਹਨਾਂ ਪਿੰਡਾਂ ਨੂੰ ਸੋਨੇ ਦੀ ਚਿੜੀ ਬਣਾ ਦਊਗਾ।
ਵਾਅਦਾ ਕੀਤਾ ਉਹਨੇ। ਹਾਂ, ਸਾਰਿਆਂ ਸਹਿਯੋਗ, ਜਿੰਨੇ ਫਿਲਮਾਂ ਵਾਲੇ, ਜਿੰਨੇ ਲਾ ਲਓ ਕਲਾਕਾਰ,
ਬਣਾ ਦਊਗਾ, ਬਣਾ ਦਊ।
ਜੇ ਕੋਈ ਆਉਣ ਡਿਆ ਤੇ ਉਹਨੂੰ ਆਉਣ ਦਿਓ।
ਸਿੰਗਰ ਲਾ ਲਓ, ਸਾਰੇ ਸਹਿਯੋਗ ਦੇ ਰਹੇ ਆ ਜੀ, ਸਾਰੇ ਦੇ ਰਹੇ ਜਿੰਨੇ ਵੀ।
ਆਉਂਦਾ ਵੀ ਆਉਣ ਤੋਂ ਕਲਾਕਾਰ।
ਹੁਣ ਉੱਥੇ ਹੀ ਆ। ਹੈਲੋ, ਮੇਰੀ ਗੱਲ ਸੁਣ, ਇੱਕ ਭੈਣ ਦੇ ਦੋ ਬੱਚੇ ਰੁੜ ਗਏ ਆ ਪਾਣੀ 'ਚ, ਉਹਨੂੰ ਅੱਜ ਮਨਕੀਰ ਔਲਖ ਨੇ ਦੋ ਲੱਖ ਰੁਪਇਆ ਘਰ ਬਣਾਉਣ ਨੂੰ ਦਿੱਤਾ।
ਹਾਂਜੀ,
ਇੱਕ ਲਾਗੇ ਇੱਕ ਭਰਾ ਦੀਆਂ ਤਿੰਨ ਕੁੜੀਆਂ, ਉਹਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ।
ਵਾਹ ਜੀ ਵਾਹ, ਸਹੀ ਗੱਲ।
ਤੇ ਵੀਡੀਓ 'ਚ ਸਾਰਾ ਸਬੂਤ ਆ,
ਹਾਂ, ਬਿਲਕੁਲ ਸਹੀ।
ਹੋਰ ਅਸੀਂ ਪ੍ਰਸ਼ਾਸਨ ਨੂੰ ਇਹ ਆਨੇ, ਜਿਹੜੇ ਦਾਨੀ ਸੱਜਣ ਸਮਾਨ ਦਓ, ਸਮਾਨ ਵੇਖ ਕੇ ਦਓ ਉਹਨੂੰ।
ਹਾਂ, ਵੱਧ ਤੋਂ ਵੱਧ
ਵੇਖ ਕੇ ਉਹਨੂੰ ਦਓ, ਦੂਜੇ
ਵੇਖ ਕੇ
ਸਮਾਨ ਸਮਾਨ ਵੱਡੇ ਲੋਕ ਲਈ ਜਾਣ ਡੇ, ਗਰੀਬ ਫੇਰ ਗਰੀਬ ਦਾ ਗਰੀਬ ਰਹਿ ਜੂ।
ਬੰਦੇ ਨੂੰ ਨਾ ਦਿਓ, ਜਿਹੜਾ ਬੰਦਾ ਡੁੱਬਿਆ ਵਾ ਉਹਨੂੰ ਦਿੱਤਾ ਜਾਵੇ। ਹਾਂ, ਗਰੀਬ ਫੇਰ ਵਿਚਾਰੇ ਰਹਿ ਜਾਂਦੇ, ਜਿਹੜਾ ਬੰਦਾ ਡੁੱਬਾ ਵਾ।
ਹਾਂ।
ਉਹ ਫੇਰ ਰਹਿ ਜਾਂਦਾ।
ਹਾਂ।
ਸਾਡੇ ਰਾਹਦਲ ਕੇ ਰਾਮ ਸਿੰਘ ਵਾਲਾ, ਝੁੱਗੀਆਂ ਮੁਠਿਆਂ ਵਾਲਾ,
ਹੂੰ। ਹਾਂਜੀ।
ਗਦਾਈ ਕੇ, ਜੱਲੋ ਕੇ, ਸਾਰੇ ਕੋਟ ਬੁੱਢਾ ਸਾਰੇ।
ਤੇ ਬਾਕੀ ਮੇਰੇ ਵੀਰ ਕੋਈ ਵੀ ਆ, ਜਿਵੇਂ ਅਸੀਂ ਆ, ਅਸੀਂ ਐਵੇਂ ਮੈਂ ਫੋਕੀ ਵਡਿਆਈ ਕਰ ਦੂੰ, ਮੈਂ ਆਹ ਦੇ ਦੂੰ, ਆਹ ਦੇ ਦੂੰ, ਪਰ ਆਪਾਂ ਕੋਈ ਵੀ ਗੱਲ ਨਹੀਂ ਕਰ ਸਕਦੇ, ਕਿਉਂਕਿ ਜਿਹਨੇ ਵੀਡੀਓ ਤੇ ਬੋਲਣਾ ਵਾ, ਅਸੀਂ ਜੜ ਤਾਂ ਹੀ ਵੇਖਣਾ ਵਾ ਵੀ ਇਹ ਬੋਲ ਕੇ ਗਿਆ ਸੀ ਤੇ ਦੇਵੇ।
ਹਾਂ,
ਹੁਣ
ਹਾਂ,
ਅਸੀਂ ਗਰਾਊਂਡ ਤੇ ਜਾ ਕੇ ਵਿਖਾਉਣਾ।
ਅਸੀਂ ਉਹਨੂੰ ਪੁੱਛਾਂਗੇ ਬਾਅਦ ਚ, ਜੇ ਰੇਤਾ ਦਾ
ਗਰਾਊਂਡ ਲੈਵਲ ਤੇ ਜਾ ਕੇ,
ਹਾਂ, ਗਰਾਊਂਡ ਲੈਵਲ
ਕਿਹਾ ਵਾ ਤੇ ਰੇਤਾ ਇਹ ਜ਼ਿਮੀਂਦਾਰ ਚੁੱਕਣਗੇ, ਮੈਂ
ਗਰਾਊਂਡ ਲੈਵਲ।
ਚੁੱਕਣ।
ਨਾਲ ਚੁਕਾਊਂਗਾ ਉਹਨਾਂ ਦੇ। ਜੇ ਆ ਸਰਜੀਤ ਭੁੱਲਰ ਨਿੱਕੇ ਜ਼ਿਮੀਂਦਾਰਾਂ ਦੀ ਪੈਲੀ ਬਣਾ ਕੇ ਗਿਆ ਵਾ, ਆ ਕੇ ਗਏ ਆ ਤੇ ਉਹ ਬਣਾਉਣਗੇ। ਜਿਹੜਾ ਵੀ ਕੋਈ ਸਾਡੀ ਇਹ ਡਾਊਟ ਕਰੂਗਾ, ਜਾਂ ਪਾਰਲਾ ਸਰਾ ਡਾਊਟ ਕੀਤਾ ਉਹਨਾਂ ਨੇ, ਤੇ ਮੈਨੂੰ ਪਤਾ ਵਾ ਉਹਨਾਂ ਕਰ ਜਾਣਾ, ਉਹ ਸੰਸਥਾ ਇਹੋ ਜਿਹੀ ਆ।
ਹੋਰ ਸਾਡਾ ਰੋਹੀ ਦੇ ਲਾਗੇ ਵੀ
ਜੇ ਖਾਲਸਾ ਏਡ ਵਾਲਿਆਂ ਸਾਨੂੰ ਉਸੇ ਵੇਲੇ ਪੱਖੇ ਦੇ ਤੇ, ਉਸੇ ਵੇਲੇ ਪੈਲੀ ਕਰਾ ਕੇ ਗਏ, ਬਾਬੇ ਪੈਲੀ ਕਰਾ ਕੇ ਗਏ ਸੀ, ਸੌ ਟਰੈਕਟਰ ਲਾਇਆ ਸੀ।
ਹੁਣ ਸਾਡੇ ਵੀਰ ਲਾਗੇ, ਜਿਨ੍ਹਾਂ ਦੀ ਰੋਹੀ ਦੇ ਲਾਗੇ ਪੈਲੀ ਆ, ਜ਼ਮੀਨ ਵੀ ਆ, ਉਹੋ ਹੀ ਕਰਨ ਡਏ ਨੇ, ਉਹਨਾਂ ਦੀ ਵੀ ਖਰਾਬ ਹੋ ਚੁੱਕੀ ਆ ਫਸਲ।
ਚਾਚਾ ਵੀਡੀਓ ਬਣਨੀ
ਓਕੇ ਜੀ, ਧੰਨਵਾਦ
ਹਾਂ।
ਬਸ ਕਰ।
ਜੀ।